ਜਦ ਮੈਂ ਕਾਲਜ ਵਿੱਚ ਸੀ ਤਾਂ ਦੋ ਮੱਝਾਂ ਦਾ ਟੋਕਾ ਇੱਕ ਹਫ਼ਤੇ ਦਾ ਕਰਕੇ ਰੱਖ ਕੇ ਜਾਣਾ ਪੈਂਦਾ ਸੀ ਘਰ। ਕਾਲਜ ਦੇ ਵਿੱਚ ਮੈਂ ਸਿਰਫ ਇੱਕ ਵਾਰ ਫੀਸ ਦਿੱਤੀ ਹੈ, ਇੱਕ ਵਾਰ ਫੀਸ ਦਿੱਤੀ ਹੈ, ਇੱਕ ਵਾਰ ਫੀਸ ਦਿੱਤੀ ਹੈ।
ਮੈਂ ਪੈਟਰੋਲ ਪੰਪ ਪਰ ਰਿਹਾ।
ਨਾਗਵਾਲ ਮੈਨੂੰ ਪਾਉਣਾ ਆਉਂਦਾ ਹੈ। ਮੈਂ ਹੈਂਡਬਾਲ ਖੇਡਦਾ ਰਿਹਾ।
ਮੈਗ ਮੂਗ ਜੇ ਮੈਂ ਲਾਉਂਦਾ ਰਿਹਾ, ਮੈਂ ਰੇਹੜੀ ਚਲਾਉਂਦਾ ਰਿਹਾ।
ਜਿੱਥੇ ਮਰਜ਼ੀ ਲੈ ਜਾਓ, ਬਸ ਮੈਂ ਹੀ ਕਰਦਾ ਹੁੰਦਾ ਸੀ।
ਮੈਂ ਸਿੱਧੂ ਸਾਹਿਬ ਸੂਪ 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 ਸੂਪ।
ਓਏ ਇਹਨੂੰ ਕਿਹਨੇ ਗੰਦ ਨੂੰ ਸੂਪ ਪਿਲਾਉਣਾ ਸੀ? ਇਹ ਘਰ ਵਾੜਨ ਜੋਗਾ ਨਹੀਂ, ਤੁਸੀਂ ਇਹਨੂੰ ਸੂਪ ਪਿਲਾਉਣ ਦੀ ਗੱਲਾਂ ਕਰਦੇ।
ਮੈਨੂੰ ਧਾਰ ਵੀ ਚੋਣੀ ਆਉਂਦੀ ਹੈ, ਮੈਨੂੰ ਉਹਦੇ ਟੀਕਾ ਕਿਵੇਂ ਲਾਈਦਾ ਮੈਨੂੰ ਲਾਉਣਾ ਆਉਂਦਾ ਹੈ।
ਨਾ ਉਹ ਤਾਂ ਮੈਂ ਵੀ ਲਾ ਲੈਂਦਾ, ਧਾਰ ਕੱਢ ਲੈਂਦੇ ਆ ਤੇ ਟੀਕਾ ਵੀ ਲਾ ਲੈਂਦੇ, ਫਿਰ ਸਾਰੇ ਨੂੰ ਮੁੱਖ ਮੰਤਰੀ ਬਣਾਈਏ, ਚਲੋ।
ਗੰਨੇ ਤੋਂ ਗੰਡੇਰੀ ਮਿੱਠੀ, ਗੁੜ ਤੋਂ ਮਿੱਠਾ ਰਾਲਾ, ਭਾਈ ਤੋਂ ਭਤੀਜਾ ਪਿਆਰਾ, ਸਭ ਤੋਂ ਪਿਆਰਾ ਸਾਲਾ, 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 ਸਾਲਾ।
ਜਿਵੇਂ ਕੱਲ ਵੀ ਮਿਥੁਨ ਚੱਕਰਵਰਤੀ ਵਾਂਗੂ ਨੱਚਿਆ ਉੱਥੇ, ਮੈਂ ਕਿਹਾ ਉਹ ਵੀ ਮਹਿਸੂਸ ਕਰਦਾ ਨਾ, ਲੈ ਮੇਰਾ ਪਿਓ ਵੀ ਆ ਗਿਆ।
ਮੈਂ ਕਿਹਾ ਇਹਨਾਂ ਤੋਂ ਪਹਿਲਾਂ ਇੱਕ ਸਿੱਧੂ ਨਹੀਂ ਸਾਂਭਿਆ ਜਾਂਦਾ ਸੀ, ਹੁਣ ਇੱਕ ਹੋਰ ਲੈ ਲਿਆ। ਕਾਂਗਰਸ ਕੋਲੇ ਦੋ ਸਿੱਧੂ ਹੋ ਗਏ, ਇੱਕ ਸਿੱਧੂ ਮੂਸੇ ਵਾਲਾ, ਦੂਜਾ ਸਿੱਧੂ ਗੁੱਸੇ ਵਾਲਾ। ਉਹ ਹਰ ਵਾਰ ਗੁੱਸੇ ਹੀ ਹੋਇਆ ਰਹਿੰਦਾ, ਮੈਂ ਤਾਂ ਰੁੱਸ ਗਿਆ ਹੁਣ।
ਜੀ ਜਿੰਨੇ ਵੀ ਮੁੱਖ ਮੰਤਰੀ ਨੇ, ਨੌ ਸਾਰੇ ਬੀਬੀਆਂ ਵਾਲੇ, ਸੁੱਖੀ, ਚੰਨੀ, ਮੁੰਨੀ, ਸੋਨੀ, ਸ਼ੈਰੀ, ਪੈਰੀ, ਟੈਰੀ।